Birthday to you. Happy birthday to
ਬੋਲੋ, ਬੋਲੋ, ਬੋਲੋ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕਿਵੇਂ ਹੋ? ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਜੀ ਬਹੁਤ ਵਧੀਆ ਮਾਰਨਿੰਗ ਤੋਂ। ਤੇ ਅੱਜ ਹੈਗਾ ਜੀ ਸੁਖਦੀਪ ਦੀ ਗੁੜੀਆ ਦਾ ਜਨਮ ਦਿਨ। ਤੇ ਦੇਖਦੇ ਹਾਂ ਤੇ ਕੀ ਤਿਆਰੀ ਹੋ ਰਹੀ ਹੈ। ਆਪਾਂ ਵੀ ਤੜਕੇ ਮਾਰਨਿੰਗ ਉੱਠ ਖੜੇ ਤੇ ਫਿਰ ਚੱਲਦੇ ਹਾਂ। ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਸੁਖਦੀਪ ਦੇ ਘਰ। ਬਸ ਕੋਈ ਨਹੀਂ, ਚੱਲੀ ਜਾਂਦਾ ਕੰਮ। ਲਓ ਵੀ ਦੋਸਤੋ, ਚੱਲ ਪਿਆ ਪ੍ਰੋਗਰਾਮ ਇੱਧਰੋਂ। ਹਲਵਾਈਆਂ ਨੇ, ਬਾਈਆਂ ਨੇ ਸਾਰੀ ਤਿਆਰੀ ਵੇਰੀ ਕਰ ਲਈ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਇਹਨਾਂ ਨੇ ਆਈਟਮ ਤਿਆਰ ਕਰੀ ਆ। ਦਿਖਾ ਦਈਏ ਬਾਈ, ਚਾਹੀਦਾ ਮਾੜਾ ਮੋਟਾ। ਤੇ ਇੱਕ ਤਾਂ ਕਰਿਆ ਜੀ ਇਹਨੇ ਚੌਲ।
ਇਹ ਤਾਂ ਨਵੀਂ ਰਹੀ ਬਣ ਗਈ।
ਹੈਂ? ਚੌਲ ਇੱਧਰ ਮਿਕਸ ਵੈਜ ਢੱਕ ਦੇ ਪੁੱਤ। ਤੇ ਨਾਲ ਪਕੌੜੇ।
ਆਹ ਕੀ ਏ?
ਇਹ ਹੋ ਪਕੌੜੇ ਪਾਲਕ ਦੇ।
ਪਕੌੜੇ ਪਾਲਕ ਦੇ।
ਤੇ ਆਲੂ ਮਟਰ, ਆਹ ਆਲੂ ਮਟਰ ਵੀ ਕਿ ਮਟਰ ਪਨੀਰ ਆ? ਅੱਛਾ, ਮਟਰ ਪਨੀਰ ਆ।
ਆ ਤੜਕਾ।
ਚਲੋ, ਆਹ ਤੜਕਾ ਪਿਆ, ਮਟਰ ਪਨੀਰ ਬਣਾਉਣੀ ਸਬਜ਼ੀ। ਹਾਂ, ਹਾਂ। ਪ੍ਰਿੰਸ, ਬਾਕੀ ਦੇਖ ਕੀ ਕੀ ਸਮਾਨ ਲੈ ਕੇ ਆਉਣਾ, ਆਪਾਂ ਚੱਲੀਏ। ਮੁਬਾਰਕਾਂ ਵੀ ਤੈਨੂੰ।
ਵਧਾਈਆਂ ਭਾਈ ਤੈਨੂੰ ਵੀ।
ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਦਿਖਾਉਣੇ ਆ ਇਹਨਾਂ ਨੇ ਮਤਲਬ ਕਿ ਵੀ ਮਟਰ ਪਨੀਰ ਵਗੈਰਾ ਸਬਜ਼ੀ ਤੇ ਚੌਲ, ਮਿਕਸ ਵੈਜ ਤੇ ਪਕੌੜੇ ਤੇ ਬਾਕੀ ਸਾਰਾ ਵਗੈਰਾ ਇਹਦਾ ਪ੍ਰੋਗਰਾਮ ਤਿਆਰ ਕਰਿਆ ਵਾ। ਤੇ ਇਹਨਾਂ ਨੇ ਇੱਥੇ ਲਾਉਣਾ ਟੈਂਟ ਆ ਜਗ੍ਹਾ ਤੇ, ਇੱਥੇ ਟੈਂਟ ਲੱਗ ਜਾਊਗਾ ਇਸ ਜਗ੍ਹਾ ਤੇ। ਤੇ ਜਿਹੜਾ ਬਾਬਾ ਜੀ ਦਾ ਸਰੂਪ ਲਿਆਉਣਗੇ, ਇਹ ਨਾ ਆਪਣੇ ਨੂੰ ਪਤਾ ਹੀ ਹੈ, ਵਲੌਗ ਤੁਸੀਂ ਦੇਖਦੇ ਹੋ, ਗਲੀ ਬਣਦੀ ਹੈ, ਤਾਂ ਕਰਕੇ ਭਰਤ ਭੁਰਤ ਮੈਂ ਇਹਨਾਂ ਨੂੰ ਰੋਕਤਾ ਸੀ। ਮੈਂ ਕਿਹਾ ਬਾਈ ਹਜੇ ਰੁਕ ਜਾਓ, ਭਰਤ ਆਪਾਂ ਮਗਰ ਸੋਮਵਾਰ ਤੋਂ ਸਟਾਰਟ ਕਰਾਂਗੇ। ਅੱਜ ਦਿਨ ਸੰਡੇ ਦਾ, ਇਸ ਕਰਕੇ ਦੇਖੋ ਭਰਤ ਮੈਂ ਕਿਹੜਾ ਰੋਕਤੇ। ਇਹਦਾ ਪ੍ਰੋਗਰਾਮ ਤੋਂ ਬਾਅਦ ਫਿਰ ਭਰਤ ਪਵਾਵਾਂਗੇ। ਇੱਥੇ ਟੈਂਟ ਲੱਗੂਗਾ ਤੇ ਉਹ ਉੱਥੇ ਮਹਾਰਾਜ ਦਾ ਸਰੂਪ ਲੱਗੂਗਾ ਸਾਹਮਣੇ ਉਹ ਜਗ੍ਹਾ ਤੇ। ਸਾਰਾ ਇਹਨੇ ਧਵਾ ਧਵਾਈ ਸਾਰੀ ਕਰਤੀ ਸੀਗੀ ਤੇ ਉਹ ਜਗ੍ਹਾ ਤੇ ਬਾਬਾ ਜੀ ਦਾ ਸਰੂਪ ਆਊਗਾ। ਆ ਜਿੰਨਾ ਵੀ ਖਰਚਾ ਹੋ ਜਾਂਦਾ ਨਾ, ਆ ਇਹਦੀ ਵਜ੍ਹਾ ਹੋ ਜਾਂਦਾ। ਆ ਨਾਸਾਂ ਦੇਖੀ ਦੀਆਂ ਸਰਦਾ ਨਹੀਂ ਸੀ ਲੱਛਣ। ਇਹਨੇ ਖਰਚਾ ਕਰਾਇਆ ਜਿੰਨਾ ਵੀ ਕਰਾਇਆ, ਦੇਖ ਸਾਰਾ ਟੈਂਟ ਟੁੰਟ ਇਹਦੇ ਕਰਕੇ ਲੱਗੇ ਹੋਏ ਆ। ਇਹ ਦੋ ਲਫੇੜੇ ਲਾਉਣ ਵਾਲੇ, ਮੈਂ ਲਾਣਾ ਤੇ ਮੇਰੇ?
ਨਹੀਂ, ਨਹੀਂ।
ਲਾ ਦੇਣਾ।
ਨਾ ਵੀ ਸਾਡਾ ਸਿਆਉਣਾ ਹੈ ਤਾਂ।
ਝਾਕ ਇੱਧਰ, ਇੱਧਰ ਕੈਮਰੇ ਲਈ, ਇੱਧਰ ਝਾਕ, ਇੱਧਰ ਝਾਕ, ਇੱਧਰ।
ਇਹਦੀ ਵਜ੍ਹਾ ਕਰਕੇ ਬਈ ਸਾਰਾ ਖਰਚਾ ਕਰਿਆ। ਕੀ ਮੋਬਾਈਲ ਲੈਣਾ? ਚਲ ਬਸ। ਲਓ ਵੀ, ਰਿਸ਼ਤੇਦਾਰ ਵੀ ਆਉਣ ਲੱਗ ਗਏ। ਚਲੋ ਜੀ। ਇਹ ਬਈ ਤੁਹਾਡੇ ਕਿਹੜੇ ਰਿਸ਼ਤੇਦਾਰ ਆ ਤੁਹਾਡੇ? ਇਹ ਰਿਸ਼ਤੇਦਾਰ ਕਿਹੜੇ ਤੁਹਾਡੇ?
ਇਹ ਮੇਰੀ ਦਰਾਣੀ ਹੈ, ਮੇਰੀ ਭੈਣ ਆ ਛੋਟੀ।
ਠੀਕ ਆ, ਓਕੇ ਓਕੇ। ਚਲੋ ਜੀ, ਚਲੋ ਚਲੋ।
ਤਾਂ ਜੀ ਹੁਣ ਲੈਣ ਚੱਲੇ ਆ ਬਾਬਾ।
ਮੈਂ ਰੁਮਾਲ ਬੰਨ੍ਹ ਲਿਆ।
ਤੇ ਅਸੀਂ ਚਾਰ ਜਣੇ ਚੱਲੇ ਆ, ਨਹੀਂ, ਇੱਕ, ਦੋ, ਪੰਜ ਜਣੇ ਚੱਲੇ ਆ, ਮੂਹਰੋਂ ਦੋ ਜਣੇ ਆਉਣਗੇ।
ਲਿਆ ਫੜਾ ਮਾਨੋ।
ਹੁਣ ਲੈਣ ਚੱਲੇ ਆ ਜੀ ਬਾਬਾ ਉੱਤੇ। ਪਿੱਛੇ ਦਾ ਵਿਊ ਦਿਖਾ ਦੇ। ਸਾਰੇ ਜਣੇ ਹੈਗੇ ਆ, ਚੱਪਲਾਂ ਲਾਹੀ ਜਾਂਦੇ ਆ। ਆਹ ਸਾਡਾ ਟਿੱਬੀ ਸਾਹਿਬ ਗੁਰਦੁਆਰਾ। ਮਿਲਦੇ ਆ ਤੁਹਾਨੂੰ ਉੱਪਰ ਜਾ ਕੇ।
ਜਿਸ ਚੰਦਾ ਊਗਵਹਿ ਸੂਰਜ ਚੜ੍ਹੇ ਹਜ਼ਾਰ, ਇੱਕ ਚਾਨਣ ਹੁੰਦਿਆਂ ਗੁਰ ਬਿਨ ਘੋਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ।
ਸੁਖਦੀਪ ਸਿੰਘ। ਸੁਖਦੀਪ ਸਿੰਘ ਤੇ ਮਹਿਤਾਬ।
ਕਰ ਕਿਰਪਾ ਲਿਓ ਬੁਲਾਏ, ਮੈਂ ਹਰ ਪਾਏ ਪਾਇਆ ਜੀਓ। ਸਦਾ ਕਰ ਜੋੜ ਬ੍ਰਹਮ ਨਾਮ ਧਿਆਇਆ। ਨਾਮੋ ਨਾਮ ਦੀ ਵਡਿਆਈ, ਨਾਨਕ ਨਾਮ ਪਾਵੇ।
ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਾਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਦੇ ਮਹਾਵਾਕਾਂ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਸੁਪੁੱਤਰੀ ਮਹਿਤਾਬ ਕੌਰ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਆਪ ਜੀ ਦੇ ਸਰੂਪ ਗ੍ਰਹਿ ਵਿਖੇ ਲਿਆ ਕਰਕੇ ਗ੍ਰਹਿ ਨੂੰ ਪਵਿੱਤਰ ਕਰਾਉਂਦੇ ਹੋਏ ਸੁਖਮਨੀ ਸਾਹਿਬ ਦੇ ਪਵਿੱਤਰ ਜਾਪ ਕਰਵਾ ਰਹੇ ਹਨ। ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਹਰ ਪ੍ਰਕਾਰ ਦੀ ਤਰੁੱਟੀ ਤੋਂ ਮਾਫ ਕਰਨਾ, ਗਾਹਾਂ ਤੋਂ ਸੁਮੱਤ ਬਖਸ਼ਣੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਿ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਚੱਪਲਾਂ ਬਾਹਰ ਕੱਢੋ।
ਚੱਪਲਾਂ ਬਾਹਰ ਕੱਢ
ਵਾਹਿਗੁਰੂ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਮੈਨੂੰ ਚਾਬੀ, ਮੈਂ ਮੋਟਰਸਾਈਕਲ ਤੇ
ਖੜ ਖੜ ਖੜੇ ਹੋ, ਜਗ੍ਹਾ ਹੈ
ਦੇਖੋ ਜੀ, ਮਹਾਰਾਜ ਦਾ ਸਰੂਪ ਆ ਰਿਹਾ ਤੇ ਇੱਧਰ ਦੇਖੋ ਜੀ ਵਿੱਕੀ ਸਾਹਿਬ ਫੁੱਲ ਸੇਵਾ ਤੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ? ਹਾਂਜੀ, ਆ ਗਏ ਜੀ, ਆ ਗਏ ਜੀ। ਆ ਲਓ ਜੀ, ਵਿੱਕੀ ਵੀ ਪੂਰੀ ਵਧੀਆ ਸਫਾਈ ਚੱਲ ਰਹੀ ਆ। ਇੱਧਰ ਇਹਨੇ ਜਿੰਨਾ ਖਰਚਾ ਕਰਾਇਆ ਇਹਨੇ ਕਰਾਇਆ, ਸਰਦਾ ਸੀ ਬਣਾ ਹਾਂ ਵਿੱਕੀ ਦੱਸੀ ਮੈਨੂੰ।
ਬਸ ਕਿ ਸਾਡੀ ਜਾਨ ਹੈ ਇਹ।
ਆਹ ਕਰ ਦੇ ਸੜੇ ਹਨ ਸਾਰਾ ਪੈਸੇ ਲਵਾ ਦੇ।
ਜਾਨ ਹੈ।
ਜਿਹੜੇ ਅਸੀਂ 15 ਦਿਨ ਫਿਰੋਜ਼ਸ਼ਾਹ ਕੰਮ ਕਰਕੇ ਅਸੀਂ ਉਹ ਵੀ ਲਵਾਤੇ।
ਸਹੀ ਗੱਲ।
ਜਿਹੜੇ ਅਸੀਂ 15 ਦਿਨ ਫਿਰੋਜ਼ਪੁਰ ਫਿਰੋਜ਼ਸ਼ਾਹ ਕੰਮ ਕਰਕੇ ਅਸੀਂ ਉਹ ਵੀ ਲਵਾਤੇ।
ਪੱਲਿਓਂ ਤਾਂ ਲਵਾਏ ਲਵਾਏ ਆ।
ਸੀਗੇ ਉਹ ਵੀ ਲਵਾਤੇ ਸਾਰੇ।
ਸਹੀ ਗੱਲ ਆਈ ਆ।
ਪੱਲਿਓਂ ਲਵਾਏ ਆ ਵੱਧ।
ਪੱਲੇ ਲਵਾਇਆ।
ਕੰਮ ਵਾਲੇ ਘੱਟ ਲੱਗੇ ਆ। ਆਹ ਤਾਂ ਯਾਰ ਜਿਹੜਾ ਬਈ 3 ਵਜੇ ਰਾਤ ਨੂੰ ਆਇਆ ਸੀ, ਉਹਦਾ ਨਹੀਂ ਕਿਤੇ।
ਇਹਦਾ ਇਹ ਬੰਦਾ ਪਹਿਲਾਂ 4 ਵਜੇ ਆਇਆ, ਫਿਰ ਇਹ ਬੰਦਾ 7 ਵਜੇ ਆਇਆ, ਫਿਰ 6 ਆ ਉਹੀ।
ਉਹੀ ਆ ਜਿਹੜਾ ਰਾਤ ਨੂੰ 3 ਵਜੇ ਉੱਠ
ਇਹ ਬਾਈ ਨਾ ਬੜਾ ਦੁਮੜ ਖੜਾ ਮਾੜਾ ਨਾ, ਇਹ ਪਤਾ ਕੀ ਕਹਿੰਦਾ, ਇਹ ਮੈਨੂੰ ਇੱਥੇ ਹੀ ਪਹਿਲੇ ਨਾਲ ਕੇ 4 ਵਜੇ ਉੱਠ ਖੜੂੰ। ਲਓ ਵੀ ਟਾਈਮ ਤਾਂ ਬੜਾ ਮੋੜਾ।
ਪਿਆ ਹੁੰਦਾ ਤਾਂ ਉੱਠ ਵੀ
ਖੜ ਜਾ ਵੀਰੇ, ਵਲੌਗ ਚ ਇਹ ਆ ਲਓ।
10:30 ਹੋਣ ਵਾਲੇ ਆ।
10:30 ਵਜੇ ਬਾਈ ਬੰਦਾ ਪਹੁੰਚਿਆ। ਲਿਓ, ਮੈਂ ਤਾਂ ਵਲੌਗ ਬਣੂਗਾ।
ਕੋਈ ਨਹੀਂ ਫਿਰ।
ਆ ਲਓ ਜੀ, ਆ ਬਾਬੇ ਦਾ। ਆ ਜਾਓ ਜੀ।
ਆਵੇ ਬਈ, 10:30 ਹੋਣ ਵਾਲੇ ਆ।
ਇਹ ਆ ਲੋ, ਇਹ ਬੰਦਾ ਹੁਣ ਆਇਆ।
ਲਓ ਬਈ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਫੜੋ ਗੁਰ। ਸਤਨਾਮ ਵਾਹਿਗੁਰੂ।
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਚੱਪ ਚੱਪ। ਉਹ ਨਿੱਕਾ ਫੜੋ, ਨਿੱਕਾ। ਵਾਹਿਗੁਰੂ।
ਆਜਾ, ਆਜਾ, ਅੱਗੇ ਪੰਜੇ ਤਾਂ ਪੂਰੇ ਕਰਦਾ। ਰੁਕ ਜਾ, ਰੁਕ ਜਾ। ਆ ਜਾ। ਕੋਈ ਨਹੀਂ, ਤੂੰ ਧੋਣਾ, ਮੈਂ ਕੋਈ ਨਹੀਂ, ਤੈਨੂੰ ਗੱਲ ਆ, ਚੱਲ ਚੱਲ, ਆ ਜਾ, ਆ ਜਾ, ਚਲੋ, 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 ਚਲੋ।
ਲਿਆਂਦਾ ਜੀ, ਲਿਆਂਦਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੈਂਟਰ ਨਹੀਂ, ਸੈਂਟਰ। Prince, Prince.
ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ।
ਠੀਕ ਹੈ।
ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ।
ਲਓ ਜੀ, ਹੁਣ ਆਪਾਂ ਹੋ ਗਏ ਤਿਆਰ ਤੇ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਮਹਾਰਾਜ ਦਾ ਸਰੂਪ ਆ ਗਿਆ ਤੇ ਮੈਂ ਪਾਏ ਜੀ ਆਹ ਕੱਪੜੇ। ਤੇ ਕਿੱਦਾਂ ਲੱਗਿਆ ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ। ਮੈਂ ਪੈਂਟ ਸ਼ਰਟ ਮੈਂ ਦੀਵਾਲੀ ਤੋਂ ਲਈ ਸੀਗੀ ਤੇ ਤੂੰ ਐਸੇ ਐ ਹਿਸਾਬ ਲਾ ਲਓ ਜੀ ਮੈਂ ਹੁਣ ਪਾਉਣ ਲੱਗਿਆ। ਚਲੋ ਬਣੇ ਰਹੋ ਬਲੌਗ ਦੇ ਵਿੱਚ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਅੱਜ ਕਿਵੇਂ ਲੱਗਦੇ ਆ ਬਈ ਅਸੀਂ?
ਅੱਜ ਤਾਂ ਬਈ ਮਟਿਆਰ ਲੱਗਦਾ ਜਮਾ। ਆਹ ਲੁੱਕ ਚੈੱਕ ਕਰੋ ਬਈ ਸਾਰਿਆਂ ਦੀ। ਸਿਲੰਡਰ ਤਾਂ ਵੇਚ ਕੇ ਹੁਣ ਕੱਪੜੇ ਲਿਆਊਗਾ, ਕੱਪੜੇ ਲਿਆਊਗਾ ਸਿਲੰਡਰ ਵੇਚ ਕੇ।
ਅੱਜ ਤਾਂ ਕਟਰੀਨਾ ਕੈਫ ਹੀ ਬਣਿਆ ਫਿਰਦਾ।
ਆਹ ਵੇਖ ਲਓ ਬਈ ਲੁੱਕ।
ਮੈਂ ਤਾਂ ਇਹ ਪਤਾ ਮੈਚ ਖੇਡਣ ਵੇਲੇ ਭੱਜਣਗੇ ਲੋਰਾਂ ਪਾਉਣ ਨੂੰ ਸਾਰੇ ਜਣੇ।
ਵਾਲੇ ਬੂਟ।
ਇਹਦਾ ਬੈਲਟ ਹੀ ਕਰਾਏ ਵਿਆ, ਗਿੱਟੇ ਵੱਢ ਕੇ ਰੱਖਦਾ।
ਆਹ ਵੇਲੇ ਨੰਗੇ ਪੈਰੀਂ ਆ ਜਾਂਦੇ ਆ ਲੋਕ ਯਾਰ ਇੱਥੇ, ਹਨਾ?
ਇਹ ਬੂਟ ਹੀ ਨਹੀਂ ਇਹਨਾਂ ਕੋਲੇ।
ਬੂਟ ਹੀ ਨਹੀਂ ਇਹਨਾਂ ਕੋਲ, ਸਾਡੇ ਕੋਲ ਹੈਗੇ ਤਾਂ ਹੈ ਯਾਰ।
ਪਕੌੜੇ ਨੇ ਉੜਨਾ ਕੰਮ। ਚੱਕ ਸੱਟ ਲਗੋ ਚਾਰੋ।
ਲੈ ਲੈ ਲੈ।
ਲੈ ਬਸ ਬੜਾ ਲਾ ਦੇ ਕਿਹੜਾ ਹਿੰਮਤ ਨਾਲ ਭੱਜ ਕੇ।
ਆਪਾਂ ਮੁੱਕਰ ਦਿੰਦੇ।
ਚੱਲ।
ਚੰਗੀ ਤਰ੍ਹਾਂ ਹੀ ਹੋਣਗੇ ਫਿਰ।
ਫੀਲਡ ਹੋਏਗਾ ਫੀਲਡ ਦਾ ਨਮਸਕਾਰ ਰੱਖੋ।
ਆਏ ਹੋ ਸਾਈ ਸਥਾਈ ਪਾਤਸ਼ਾਹ ਜੀ ਸਾਹਮਣੇ ਜੋਤ ਆਤਮ ਸਰੂਪ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਨਿਮਾਣਿਆਂ ਦਾ ਮਾਣ ਸਰੂਪ, ਨਿਤਾਣਿਆਂ ਦੇ ਤਾਣ ਸਰੂਪ ਪਾਤਸ਼ਾਹੀ ਭਾਈ ਸਾਹਿਬ ਪ੍ਰੋਫੈਸਰ ਅਜੀਤ ਸਿੰਘ ਨੇ ਆਪਣੀ ਲਿਵ ਖਿਲਾਰੀ ਸਭ ਜਾ ਕੇ ਆਪਣੇ ਬੱਚੇ ਬੀਬੀ ਮਹਿਤਾਬ ਕੌਰ ਜੀ ਦੇ ਜਨਮ ਦਿਨ ਨੂੰ ਵੇਖੋ ਮਤਲਬ ਮੁਖੜਾ ਦੇ ਸੱਚੇ ਪਾਤਸ਼ਾਹ ਜੀ ਉਸ ਸੱਚੇ ਪਾਤਸ਼ਾਹ ਸੁਖਮਨੀ ਸਾਹਿਬ ਜੀ ਜਪ ਰਹੇ ਹਨ। ਉਸ ਉਪਰੰਤ ਸੰਗਤ ਹਾਜ਼ਰੀ ਕਰੀ ਸੱਚੇ ਪਾਤਸ਼ਾਹ ਆਪਦੇ ਸਰੂਪ ਨਿਜ ਸਥਾਨ ਗੁਰਦੁਆਰਾ ਵਿਖੇ ਜਾਣ ਦੀ ਆਗਿਆ ਬਖਸ਼ੀ। ਰਸਤੇ ਵਿੱਚ ਸੰਗਤ ਸੰਗਤ ਸਾਈ ਹੋਰਾਂ ਰਹਿੰਦੇ ਕਾਰਜ ਰਾਸ ਕਰਨ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ੀਆਂ, ਆਪਦੇ ਸੇਵਕਾਂ ਨੂੰ ਤੰਦਰੁਸਤੀਆਂ ਚੜ੍ਹਦੀਆਂ ਕਲਾ ਬਖਸ਼ੀਆਂ ਸਰੂਪ।
ਸੰਦੀਪ, ਗੁਰੂ ਗੱਡੀ ਕਿੱਥੇ ਆ?
ਅੱਗੇ ਲੱਗ, ਉਹਨੂੰ ਪਿੱਛੇ ਕਰ।
ਬਾਈ ਨੂੰ ਪਿੱਛੇ ਕਰ। ਅੱਛਾ, ਅੱਗੇ, ਉਹ ਅੱਗੇ। ਇਹ ਮੂਹਰੇ ਪਾਣੀ ਛਿੜਕ।
ਪਾਣੀ ਵਾਲੇ ਪਿੱਛੇ ਕਰਨਾ ਹੁੰਦਾ।
ਅੱਛਾ।
ਕੇਕ ਆ ਚੁੱਕਿਆ ਜੀ। ਕੇਕ ਦੇ ਦਰਸ਼ਨ ਕਰ ਦਿਓ ਜੀ, ਮੂੰਹ ਦਿਖਾਈ ਕਰ ਦਿਓ, ਮੂੰਹ ਦਿਖਾਈ ਕਰ ਦਿਓ ਜੀ, ਮੂੰਹ ਦਿਖਾਈ ਕਰ ਦਿਓ ਜੀ ਕੇਕ ਦੀ। 1 2 3 ਗੋ।
ਵਾਹ ਵਾਹ, ਸਾਰੇ ਪਿੱਛੇ ਜਾਓ, ਸਾਈਡਾਂ ਤੋਂ ਮਾੜਾ ਮਾੜਾ।
ਵਾਓ ਭਾਈ ਮਹਿਤਾਬ,
ਬਾਈ ਚੱਕੀ ਸੁਣ।
ਮਹਿਤਾਬ, ਵਾਓ
ਫਿਰ ਬਣਾ ਮਾੜੇ, ਹਾਂ, ਦੂਰ ਹੋ ਜਾ ਮਾੜਾ, ਦੂਰੋਂ ਬਣਾ।
ਮਹਿਤਾਬ ਬੁੰਨੀ,
ਮੈਂ ਪਿੱਛੇ ਠੀਕ ਹੈ।
Nice cake.
ਕਰੋ ਕਰੋ ਤਿਆਰੀ। ਨਹੀਂ ਤਾਂ ਪਤਾ ਚੱਕ ਚੱਕ ਕੇ ਅੰਦਰ ਰੱਖ ਕੇ। ਹਾਂ,
That is my sister. This is YouTuber. ਆਵੇ ਸਾਡੀ birthday girl, birthday girl.
ਆ ਮਾਰੂਗਾ, ਖਾ ਮਾਰੂਗਾ।
ਆ ਥੰਬਨੇਲ ਲੈ ਲਈਏ।
ਉਹ ਪ੍ਰਭੂ ਜੀ, ਇੱਕ ਉਧਰ ਖੜੋ, ਇੱਕ ਨਾ ਉਧਰ ਖੜੋ।
ਕੇਕ ਕਦੋਂ ਕੱਟਣਾ ਜੀ?
ਹੁਣੇ ਹੁਣੇ ਬਣਾ ਲਿਆ ਪਹਿਲੀ।
ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਕੁਛ ਨਹੀਂ।
ਆ ਜਾਓ ਬਾਊ ਜੀ, ਇੱਧਰ ਆ ਜਾਓ।
ਚਲੋ।
ਆ ਜਾਓ ਇੱਧਰ ਨੂੰ।
ਛੱਡ ਜਾ। ਕਰਨਾ ਸਟਾਰਟ।
1 2।
ਇਹ ਫੂਕ ਮਰਾ ਤੂੰ।
ਫੂਕ ਮਾਰ ਦੇ।
ਚਲੋ ਫੂਕ।
Happy birthday to you, happy birthday to.
ਬੋਲੋ, ਬੋਲੋ, ਬੋਲੋ।
ਕੁੱਤਰ ਆ ਗਿਆ, ਕੁੱਤਰ ਆ ਗਿਆ, ਉਹ ਕੁੱਤਰ ਆ ਗਿਆ। ਬਿੱਲੀ ਆਪ ਹੀ ਖਾ ਗਈ, ਆਪ ਹੀ ਖਾ ਜੂਗੀ, ਦੇਖੀ ਜਾਈ।
ਚੱਲ ਖਾ।
ਚੱਲ ਖਾ ਲਾ, ਖਾ ਲਾ।
ਛੱਡ ਦੇ, ਆਪੇ ਲਾ ਲੂਗੀ।
ਇਹਨੇ ਹੱਥ ਲਾ ਲੈਣੇ ਆ। ਬਿੱਲੀ, ਓਏ ਬਿੱਲੀ, ਬਿੱਲੀ, ਬਿੱਲੀ।
ਚੈਨਲ ਆਪਣਾ ਹੈ।
ਹਾਂ ਹਾਂ। ਚੱਲ Happy birthday ਕਰ, Happy birthday ਓ ਯਾਰ, ਬੋਲਤਾ ਬਹੁ ਮਾੜਾ ਮੋਟਾ।
ਕਰੋ।
Happy
ਬੋਲੋ, ਬੋਲੋ ਬਈ, ਬੋਲੋ।
ਵੀ ਹੋ ਗਿਆ ਜੀ।
ਮਣੀ ਆਪੇ ਬਣਾਉਂਦੀ ਆ।
ਚੱਲ।
To you. ਤੁਸੀਂ ਕਰੀ।
ਕਲੈਪਿੰਗ ਕਰ ਦੋ, ਕਲੈਪਿੰਗ ਨਹੀਂ ਕਰਨੀ।
ਇਹ ਤਾਂ ਹੋ ਜਾਂਦਾ।
Happy birthday.
ਆਪਣਾ ਬਾਈ ਆਹ ਸਾਈਡ ਆ ਜਾਓ।
ਉਹ ਚਾਖ।
ਇਹ ਸਾਈਡ ਲੰਘੀ ਜਾਣਗੇ, ਆਹ ਸਾਈਡ ਆ ਜਾਓ।
ਤੁਰੇ ਚਲੋ, ਤੁਰੇ ਚਲੋ।
ਆਹ ਸਾਈਡ ਮਾੜੀ ਜਗ੍ਹਾ ਦੇ ਦਿਓ, ਆ ਲੰਘਣਾ। ਆਹ ਥੋੜੀ ਮਾੜੀ ਸਾਈਡ ਦੇ ਦਿਓ ਇਧਰੋਂ। ਹਾਂ ਹਾਂ, ਫੋਟੋ ਕਰਾ ਕੇ ਉਹ ਲੰਘੀ ਜਾਣਗੇ।
ਮੈਂ ਤਾਂ ਇੱਥੇ ਖੜੀ।
ਹਾਂ ਬਾਈ, ਇੱਥੇ ਖੜ ਜਾਓ ਨਾਲ, ਇਸ ਸਾਈਡ ਆ ਜਾਓ।
ਇਹਨਾਂ ਦਾ ਮੂੰਹ ਵੇਖੋ ਜੀ।
ਕੋਈ ਅੱਖਾਂ 'ਚ ਨਾ ਪਾ ਦਿਓ, ਅੱਖਾਂ 'ਚ।
Photo, photo. ਮਾਸੀ, ਤੂੰ ਮੇਰੀ ਗੱਲ ਕਿਉਂ ਨਹੀਂ ਸੁਣੀ? ਤੇਰਾ ਕੇਕ ਨਹੀਂ ਬਣ
ਗਾਣੇ ਕੌਣ ਚੱਕੂ ਉੱਥੋਂ?
ਤੇ ਆਟੋ ਵਾਲਾ ਚਲੋ ਕੋਈ ਮੱਟੀ ਕੀ ਖਾਣੀ ਦਾ ਪਾਂਦਾ।
ਚੱਕ, ਨੇੜੇ ਹੀ ਨਹੀਂ ਲੱਗਣ ਦਿੱਤਾ ਇਹਨਾਂ ਨੇ ਕਿਸੇ ਨੂੰ ਵੀ।
ਮੈਨੂੰ ਰੱਖ ਲੈਂਦੇ ਉਹਨੂੰ।
ਚਾਚੀ।
ਚਾਹ ਵੀ ਜਾਨਾ ਮੈਂ ਫਿਰ ਹੋ ਜਾਣਾ।
ਮਾਸੀ ਨੂੰ ਬੁਲਾਓ। ਤੇਰੀ ਨੀ ਮਾਸੀ, ਇੱਧਰ ਆਏ ਮਾਸੜ ਜੀ, ਇਹ ਗੱਲ ਨਹੀਂ ਕੀਤੀ ਵੀ ਤੁਸੀਂ ਪਾਸੇ ਹੋ ਜਾਓ। ਨੇੜੇ ਰਹੋ। ਸੁਣੋ, ਆਹ ਪੰਜ ਪੰਜ ਸੋਹਣੇ, ਆਹ ਪੰਜ, ਆਹ ਪੰਜ ਸੂਟ ਹੈਗੇ ਕੁੜੀ ਤਮੰਨਾ, ਆਹ ਜੱਸ ਦਾ, ਆਹ ਪ੍ਰਿੰਸ ਦਾ, ਆਹ ਜੱਸ ਦਾ, ਖੜਾਉਣੇ ਕਰਤੇ, ਠੀਕ ਹੈ।
ਆਹ ਰਾਜਵਿੰਦਰ ਦੇ ਹੋ ਗਏ, ਮੁੰਡੇ ਦੇ ਆ ਕੋਟੀ ਤੇ ਸੂਟ, ਠੀਕ ਹੈ। ਆਹ ਪੰਜ ਸੂਟ ਹੋ ਗਏ, ਇੱਕ ਕੋਟੀ, ਪੰਜ ਸੂਟ, ਕੰਬਲ ਤੇ ਟਰੈਕ ਸੂਟ ਵੀ ਦੋ ਸੂਟ ਕਰ ਦੇ, ਇਹ ਅੰਜੂ ਦੇ ਹੋ ਗਏ, ਠੀਕ ਹੈ। ਆਹ ਤੁਹਾਡਾ ਹੋ ਗਿਆ, ਤੁਹਾਡੀ ਕੁੜੀ ਦਾ ਤੇ ਮੁੰਡੇ ਵੀ ਕੰਬਲ ਹੋ ਗਿਆ ਮਾਸੜ ਜੀ ਦਾ, ਤੁਹਾਡੇ ਮਤਲਬ ਫੈਮਿਲੀ ਚ ਵੀ ਹੋਵੇ, ਠੀਕ ਹੈ।
ਆਪਣੇ ਯਸ਼।
ਆ ਹੋ ਗਿਆ ਗੋਰੇ ਦੀ ਬਹੂ ਦਾ, ਆ ਹੋ ਗਿਆ ਸਰਬੀ ਦੀਦੀ ਦਾ, ਠੀਕ ਹੈ। ਆ ਹੋ ਗਏ ਦੋ ਬਿਸਤਰੇ ਠੀਕ ਹੈ, ਉਹ ਹੋ ਗਏ ਦੋ ਬਿਸਤਰੇ ਗਰਮ, ਦੋ ਪੱਖੀਆਂ, ਬਾਕੀ ਰੁਮਾਲ ਮੰਨ ਕੇ ਚਲੋ। ਆ ਪਿੱਤਲ ਦੀ
ਨਿੱਕੇ ਪੰਜ ਭਾਂਡੇ ਹੁੰਦੇ ਨੇ।
ਮੰਮੀ ਨੇ ਪੰਜ ਭਾਂਡੇ ਕਰਨੇ ਸੀ, ਮੰਨ ਕੇ ਚੱਲੋ ਵੀ ਜਿਵੇਂ ਆਪਾਂ ਬੱਚਿਆਂ ਨੂੰ, ਠੀਕ ਹੈ। ਪਿੱਤਲ ਦੀ ਬਾਲਟੀ ਕਰਤੀ, ਕੜਾਈ, ਟਿਫਨ, ਜੋ ਵੀ ਪੰਜ ਦਹੀਂ ਵਾਲਾ, ਠੀਕ ਹੈ। ਉਹ ਮੰਨ ਕੇ ਚਲੋ ਜਿਵੇਂ ਆਪਾਂ ਨੂੰ ਗਿਫਟ ਦੇਣੀ ਸੀ ਸੋਨਾ ਦੀਦੀ, ਉਹਦੀ ਜਗ੍ਹਾ ਪੰਜਵੀਂ ਸੈੱਟ ਪਲੇਟ ਤੇ ਪ੍ਰੈਸ ਠੀਕ ਹੈ। ਹੁਣ ਬਾਕੀ ਵੀ ਆਹ ਠੰਡੇ ਬਿਸਤਰਾ
ਦੇ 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 ਦੇ, ਲੈ ਜਾ।
ਬਾਹਰ ਲੈ ਕੇ
ਲਿਟਣਾ ਨਹੀਂ ਬਾਈ, ਲਿਟਣਾ ਨਹੀਂ ਗੁੱਗੂ, ਲਿਟਣਾ ਨਹੀਂ। ਹਜੇ ਰੁਕ ਜਾ, ਅੰਦਰ ਅੰਦਰ ਰੁਕ ਜਾ ਬ੍ਰਦਰ, ਅੰਦਰ ਨਾ ਲੈਣ ਦੇਣ ਹੋਈ ਆ।
ਰੋਟੀ ਖਾਇਓ, ਨਾਲ ਹੀ ਕੇਕ ਇੱਧਰ ਹੀ ਲੈ ਆਉਂਗੀ ਹੁਣ ਮੈਂ।